ਜ਼ਮੀਨ ਖਾਤਰ ਪੁੱਤ ਨੇ ਹੀ ਪਿਓ ਨੂੰ ਕੀਤਾ ਕਿਡਨੈਪ। ਜੀ ਹਾਂ, ਘਟਨਾ ਫਿਰੋਜ਼ਪੁਰ ਦੇ ਕਸਬਾ ਜ਼ੀਰਾ ਦੇ ਪਿੰਡ ਲਹਿਰਾ ਬੇਟ ਦੀ ਹੈ, ਜਿੱਥੇ ਆਪਣੇ ਹੀ ਪਿਤਾ ਦਾ ਅਪਹਰਨ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਪੁੱਤ ਵੱਲੋਂ ਜ਼ਮੀਨ ਖਾਤਰ ਆਪਣੇ ਹੀ ਪਿਓ ਨੂੰ ਕੁੱਟਮਾਰ ਕਰਕੇ ਸਗੇ ਭਰਾ ਤੇ ਜਾਨਲੇਵਾ ਹਮਲਾ ਕਰਕੇ ਪਿਓ ਨੂੰ ਕਿਡਨੈਪ ਕਰ ਲਿਆ ਗਿਆ ਹੈ। ਜਾਣਕਾਰੀ ਮੁਤਾਬਿਕ ਮਹਿੰਦਰ ਸਿੰਘ ਬਜ਼ੁਰਗ, ਜਿਸ ਦੀ ਉਮਰ 96 ਸਾਲ ਹੈ, ਉਸਦੇ ਹੀ ਪੁੱਤਰ ਲਖਵਿੰਦਰ ਸਿੰਘ ਨੇ ਆਪਣੇ ਸਾਥੀਆਂ ਨਾਲ ਰਲ ਕੇ ਹਥਿਆਰਾਂ ਦੀ ਨੋਕ ਤੇ ਕਿਡਨੈਪ ਕਰ ਲਿਆ ਹੈ। ਪੀੜਤ ਪਰਿਵਾਰ ਵੱਲੋਂ ਇਸ ਦੀ ਸਾਰੀ ਜਾਣਕਾਰੀ ਦਿੱਤੀ ਗਈ ਹੈ।
ਇਹ ਤਕਰੀਬਨ ਰਾਤ 10 ਵਜੇ ਹੋਇਆ ਜੀ ਸਾਡੇ ਤੇ। ਅਸੀਂ ਸੱਦਰਵਾਲਾ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਆ ਰਹੇ ਸੀ।
ਤੁਸੀਂ ਨਾਲ?
ਅਸੀਂ ਵੀ ਨਾਲ ਹਾਂ, ਸਾਰਾ ਪਰਿਵਾਰ ਸੀ ਤੇ ਸਾਨੂੰ ਤਾਂ ਪਤਾ ਨਹੀਂ ਲੱਗਾ। ਅਸੀਂ ਉਸ ਟਾਈਮ ਤੇ ਉਧਰਲੇ ਬੰਨੇ ਜਦੋਂ ਪੀਰ ਦੀ ਜਗ੍ਹਾ ਤੋਂ ਮਾੜਾ ਜਿਹਾ ਆਪਦੇ ਘਰ ਵੱਲ ਨੂੰ ਗੱਡੀ ਮੋੜੀ ਆ, ਪਿੱਛੇ ਗੱਡੀਆਂ ਲਾਈਟਾਂ ਬੰਦ ਕਰਕੇ ਖੜੀਆਂ, ਅੱਗੇ ਨਾ ਟਰੈਕਟਰ ਖੜਾ ਲਿਆ ਸੀ। ਜਦੋਂ ਆਪਣੇ ਘਰ ਨੂੰ ਮੋੜੇ, ਅੱਗੋਂ ਲਿਆ ਕੇ ਨਾ ਟਰੈਕਟਰ ਮਾਰਿਆ ਸਿੱਧਾ ਵਿੱਚ। ਜਾਣੀ ਕਿ ਪੂਰੀ ਵਿਵਾਦ ਦਾ ਸਾਰਾ ਜ਼ਮੀਨ ਦਾ ਜੀ। ਬਜ਼ੁਰਗ ਸੀਗੇ, ਆਪਾਂ ਉਹਨਾਂ ਦੀ ਸੇਵਾ ਕਰਦੇ ਸੀਗੇ ਆਪਣੇ ਦਾਦਾ ਜੀ, ਤੇ ਉਹਨਾਂ ਨੇ ਖੁਸ਼ ਹੋ ਕੇ ਉਹ ਜ਼ਮੀਨ ਡੈਡੀ ਜੀ ਦੇ ਨਾਮ ਕੀਤੀ ਸੀਗੀ ਤੇ ਉਹਦਾ ਹੀ ਵਿਵਾਦ ਚੱਲਦਾ ਸੀ ਤੇ ਉਹਦਾ ਹੀ ਕੋਰਟ 'ਚ ਕੇਸ ਚੱਲ ਰਿਹਾ ਸੀ। ਸਾਨੂੰ ਤਾਂ ਜੋ ਕੋਰਟ ਫੈਸਲਾ ਕਰਦੀ ਉਹ ਮਨਜ਼ੂਰ ਸੀ। ਤੇ ਇਹਦੇ ਕਰਕੇ ਅਸੀਂ ਇੱਕ ਪਟੀਸ਼ਨ ਵੀ ਜਿਹੜੀ Chandigarh ਦਾਇਰ ਕੀਤੀ ਸੀਗੀ। ਉਹਦੇ ਵਿੱਚ SSP ਸਾਹਿਬ ਨੂੰ ਆਰਡਰ ਆਏ ਸੀਗੇ। ਉਹਨਾਂ ਤੋਂ ਅਸੀਂ ਮਾਰਕ ਕਰਾ ਕੇ ਜਿਹੜੀ ਦਰਖਾਸਤ ਉਹ ਦਿੰਦੇ ਸੁਰੱਖਿਆ ਵਾਸਤੇ, ਉਹ ਅਸੀਂ ਮਤਲਬ ਕਿ ਇਹਨਾਂ ਨੂੰ ਮਾਰਕ ਕਰਾ ਕੇ ਇੱਥੋਂ ਮਾਰਕ ਹੋਈ, ਜਦੋਂ DSP ਸਾਹਿਬ ਕੋਲ ਗਏ ਤੇ DSP ਸਾਹਿਬ ਕੋਲ SHO ਸਾਹਿਬ ਕੋਲ ਗਈ ਤੇ SHO ਸਾਹਿਬ ਦੇ ਉਹਨਾਂ ਨੇ ਮਤਲਬ ਕਿ ASI ਸਾਹਿਬ ਨੂੰ ਮਤਲਬ ਮਾਰਕ ਕੀਤੀ ਅੱਗੇ। ਤੇ ਉਹਨਾਂ ਨੂੰ ਅਸੀਂ ਫੋਨ ਤੇ ਵੀ ਕਹਿੰਦੇ ਰਹੇ ਹਾਂ ਵੀ ਸਾਡੇ ਮਤਲਬ ਬਿਆਨ ਲੈ ਜਾਓ, ਅਸੀਂ ਬਜ਼ੁਰਗ ਨੂੰ ਬਾਹਰ ਨਹੀਂ ਲਿਆ ਸਕਦੇ। ਮਤਲਬ ਕਿ ਉਹਨਾਂ ਦਾ ਇਹੋ ਕਹਿਣਾ ਸੀ ਵੀ ਜਦੋਂ ਲੋੜ ਹੋਵੇਗੀ ਉਦੋਂ ਬਿਆਨ ਲੈ ਜਾਣਗੇ ਤੁਹਾਡੇ। ਤੇ ਮਤਲਬ ਕਿ ਉਹਨਾਂ ਨੇ ਕੋਰਟ ਦੇ ਆਰਡਰਾਂ ਨੂੰ ਕੋਈ ਐਡਾ ਨਹੀਂ ਸਮਝਿਆ ਗਾ।
ਅਣਗੌਲਿਆ।
ਅਣਗੌਲਿਆ ਕੀਤਾ ਜੀ। ਤੇ ਜਿਹੜਾ ਇਹ ਰਾਤ ਜਿਹੜਾ ਹਮਲਾ ਹੋਇਆ, ਇਹਦਾ ਪੂਰਾ ਮੁਲਾਜ਼ਮ ਆ ਜੀ, ਉਹ ਇੱਕ ਮੇਰੇ ਚਾਚਾ ਜੀ ਦਾ ਬੇਟਾ ਮਲਕੀਤ ਸਿੰਘ ਕਾਂਸਟੇਬਲ ਉਹ ਆ, ਇੱਕ ਉਹਦਾ ਸਾਲਾ ਜੀ ਕਮਲਜੀਤ ਸਿੰਘ।
ਉਹਨਾਂ ਨੇ
ਉਹਨਾਂ ਦੇ ਰਾਹੀਂ, ਹਾਂਜੀ, ਉਹ ਰਾਤ ਦੇ ਬਾਪੂ ਨੂੰ ਵੀ ਉਹੀ ਲਗਾਏ ਹੋਏ ਨੇ ਅਗਵਾ ਕਰਕੇ।
ਅਗਵਾ ਕਰ।
ਸਾਨੂੰ ਨਹੀਂ ਪਤਾ ਉਹ ਹੈ ਜਾਂ ਨਹੀਂ ਹੈ, ਉਹਨੂੰ ਰਾਤ ਦੇ ਅਗਵਾ ਕਰਕੇ ਲੈ ਗਏ, ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ।
ਤੇ ਕਿੰਨੇ ਜਣੇ ਤੇ ਹਮਲਾ ਕੀਤਾ ਗੱਡੀ 'ਚ?
ਇਹ ਗੱਡੀ ਸਾਰਾ ਪਰਿਵਾਰ ਸੀ, ਤਕਰੀਬਨ ਅੰਮ੍ਰਿਤਧਾਰੀ ਪਰਿਵਾਰ ਆ, 20-25 ਜਣੇ ਸੀਗੇ। ਤੇ ਇਹਨਾਂ ਨੇ ਅੱਗੇ ਤੋਂ ਟਰੈਕਟਰ ਲਿਆ ਕੇ ਮਾਰਿਆ।
ਟੇਕ ਕੇ ਆ ਰਹੇ?
ਹਾਂ, ਮੱਥਾ ਟੇਕ ਕੇ ਆ ਰਹੇ ਸੀ।
ਕਿੱਥੇ ਕਰਕੇ ਹਮਲਾ ਕੀਤਾ?
ਇਹ ਬਿਲਕੁਲ ਸਾਡੇ ਘਰ ਤੋਂ ਜਾਣੀ ਕਿ 2-3 ਕਿੱਲੇ ਹਟਵਾਂ ਹੀ ਅਜੇ ਘਰ ਨੂੰ ਮੁੜਦੇ ਹਮਲਾ ਕਰਤਾ ਜੀ ਇਹਨਾਂ ਨੇ।
ਹਥਿਆਰ ਸੀ ਸਾਰਿਆਂ ਦਾ?
ਹਥਿਆਰ ਸੀ ਇਹਨਾਂ ਦੇ ਕੋਲ ਜੀ।
ਤੇ ਜਨਾਨੀਆਂ ਨੂੰ ਵੀ ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਕੱਪੜੇ ਪਾੜੇ ਤੇ ਇਹਨਾਂ ਨੇ ਮਤਲਬ ਕਿ ਵਾਲ ਪੁੱਟੇ, ਬਹੁਤ ਇਹ ਕੁਛ ਕੀਤਾ ਇਹਨਾਂ ਨੇ ਜੀ ਤੇ ਗੁੰਡਾਗਰਦੀ ਪੂਰੀ ਕੀਤੀ ਇਹਨਾਂ ਨੇ ਤੇ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਜਨਾਨੀਆਂ ਦੇ ਕੱਪੜੇ ਕੱਪੜੇ ਪਾੜੇ, ਦਹਿਸ਼ਤ, ਗੁੰਡਾਗਰਦੀ। ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਜਿਹੜੀ ਕੁੱਟਮਾਰ, ਤੁਹਾਡੇ ਤੇ ਹਮਲਾ ਹੋਇਆ, ਕੀ ਕਾਰਨ?
ਇਹ ਕਾਰਨ ਮੈਂ ਬਾਪੂ ਦੀ ਸੇਵਾ ਕਰਦਾ ਸਾਂ ਤੇ ਬਾਪੂ ਨੇ ਆਪਦੀ ਜ਼ਮੀਨ ਸੇਵਾ ਤੋਂ ਖੁਸ਼ ਹੋ ਕੇ ਮੇਰੇ ਨਾਂ ਲਵਾਈ। ਬਾਪੂ ਨੇ। ਮੈਂ ਉਹਦੀ ਦੇਖਭਾਲ ਕਰਦਾ, ਜਾਈਦਾਰ ਮੈਂ ਹੀ ਕਰਦਾ।
ਤੁਹਾਡਾ ਬਜ਼ੁਰਗ ਹੈ?
ਹਾਂਜੀ, ਬਜ਼ੁਰਗ, ਹਾਂਜੀ। ਤੇ ਉਹਦਾ ਕਰਕੇ ਇਹਨਾਂ ਨੇ ਮੇਰਾ ਰਸਤਾ ਰੋਕਿਆ। ਰਸਤਾ ਰੋਕ ਕੇ ਅਸੀਂ ਪਟੀਸ਼ਨ ਪਾਈ ਸੀ, ਸਾਨੂੰ ਪਤਾ ਸੀ ਵੀ ਇਹਨਾਂ ਨੇ ਸਾਡਾ ਅੱਗੇ ਵੀ ਸਾਡਾ ਰਸਤਾ ਰੋਕਦੇ ਸੀ ਤੇ ਗਾਲ ਦੁੱਪੜ ਕਰਦੇ ਸੀ, ਤੇ ਅਸੀਂ ਪਟੀਸ਼ਨ ਪਾਈ ਸੀ ਵੀ ਸਾਡੇ 'ਤੇ ਹਮਲਾ ਨਾ ਕਰਨ, ਪਰ ਸਾਡੀ ਪੁਲਿਸ ਨੇ ਨਹੀਂ ਸਾਡੀ ਸੁਣੀ। ਤੇ ਅਸੀਂ ਫਿਰ ਰਾਤ ਮੱਥਾ ਟੇਕਣ ਆਏ ਸੀਗੇ, ਮੱਥਾ ਟੇਕ ਕੇ ਤੁਰੇ ਜਾਂਦੇ ਸੀ ਤੇ ਇਹਨਾਂ ਨੇ ਟਰੈਕਟਰ ਰਾਹ ਦੇ ਵਿੱਚ, ਅਗਲੇ ਬੰਨੇ ਟਰੈਕਟਰ ਦੇ ਮਗਰੋਂ ਕਾਰ ਤੇ ਟਰੈਕਟਰ ਗੱਡੀ ਦੇ ਉੱਤੇ ਚੜ੍ਹਾਉਂਦੇ ਸੀ। ਸਾਡਾ ਸਾਰਾ ਪਰਿਵਾਰ ਵਿੱਚ ਬੈਠਾ ਸੀ। ਮੇਰੀਆਂ ਦੋ ਬੇਟੀਆਂ, ਇੱਕ ਨੂੰਹ, ਦੋ ਪੋਤਰੀਆਂ ਤੇ ਇੱਕ ਮੇਰਾ ਪੁੱਤਰ ਸੀ, ਗੱਡੀ ਚਲਾਉਂਦਾ ਸੀ ਤੇ ਮੈਂ ਵਿੱਚ ਬੈਠਾ, ਤੇ ਇਹਨਾਂ ਨੇ ਕਿਰਪਾਨਾਂ ਦੇ ਨਾਲ ਮੇਰੇ 'ਤੇ ਹਮਲਾ ਕਰ ਦਿੱਤਾ। ਤੇ ਹਾਂਜੀ, ਅਸੀਂ ਅੰਮ੍ਰਿਤਧਾਰੀ ਪਰਿਵਾਰ।
ਤੁਸੀਂ ਅੰਮ੍ਰਿਤਧਾਰੀ ਪਰਿਵਾਰ?
ਮੇਰੀ ਇਹਨਾਂ ਨੇ ਕੇਸਾਂ ਦੀ ਬੇਅਦਬੀ ਮੇਰੀ ਵੀ ਕੀਤੀ ਹੈ ਤੇ ਮੇਰੇ ਪਰਿਵਾਰ ਦੀ ਵੀ ਕੀਤੀ, ਸਾਰਾ ਪਰਿਵਾਰ ਅੰਮ੍ਰਿਤਧਾਰੀ। ਗੁੱਡੀਆਂ ਦੀ ਇਹਨਾਂ ਨੇ ਜਾਣੀ ਵਾਲ ਕੇਸ ਪੱਟੇ ਬਹੁਤ ਜ਼ਿਆਦਾ, ਉਹਨਾਂ ਦੇ ਕੱਪੜੇ ਵੀ ਪਾੜ ਦਿੱਤੇ ਇਹਨਾਂ ਨੇ। ਤੇ ਬੜਾ ਸਾਡੇ ਬੱਚੇ ਜਿਹੜੇ ਨੇ, ਦੋ ਗੁੱਡੀਆਂ ਉਹ ਅਜੇ ਸਹਿਮੀਆਂ ਹੋਈਆਂ ਨੇ, ਉਹ ਬੋਲਣ ਨਹੀਂ ਡਈਆਂ, ਸਹਿਮੀਆਂ, ਬਹੁਤ ਜ਼ਿਆਦਾ ਸਹਿਮੀਆਂ ਸਹਿਮੀਆਂ ਹੋਈਆਂ ਨੇ। ਤੇ ਇਹਨਾਂ ਨੇ ਸਾਡੇ ਰਾਤ ਕਿਰਪਾਨਾਂ ਮਾਰ ਕੇ ਤੇ ਸੱਟਾਂ ਮਾਰੀਆਂ ਨੇ।
ਹਾਈ ਕੋਰਟ ਦੇ?
ਹਾਈ ਕੋਰਟ ਦੀ ਪਟੀਸ਼ਨ ਪਾਈ ਹੁੰਦੀ, ਬਿਲਕੁਲ ਨਹੀਂ ਪਰਵਾਹ ਕੀਤੀ ਇਹਨਾਂ, ਕੋਈ ਬਿਆਨ ਨਹੀਂ ਲਏ ਸਾਡੇ। ਅਸੀਂ ਇਹਨਾਂ ਨੂੰ ਇਹ ਗੱਲ ਕਹਿੰਦੇ ਰਹੇ, ਸਾਡੇ ਜਾਣੀ ਵੀ ਬਿਆਨ ਲਿਓ, ਉਹਨਾਂ ਕੋਈ ਨਹੀਂ, ਜਦੋਂ ਲੋੜ ਹੋਈ ਲੈ ਜਾਵਾਂਗੇ। ਕਿਉਂ ਇਹਨਾਂ ਦੇ ਮੁੰਡਾ ਇੱਕ ਜਿਹੜਾ ਇੱਥੇ ਲੱਗਾ ਹੋਇਆ ਇਹਨਾਂ ਦਾ ਮਹੂ ਥਾਣੇ 'ਚ, ਇੱਕ ਸੁਲਤਾਨਪੁਰ, ਤੇ ਇਹਨਾਂ ਦੇ ਪੁਲਿਸ ਦੇ ਨਾਲ ਹਾਂਜੀ ਹਮਲਾ ਕਰਾ ਦਿੱਤਾ ਇਹਨਾਂ ਨੇ।
ਹਮਲਾ ਇਹਨਾਂ ਨੇ ਕਰਵਾ ਹੁਣ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ।
ਹਾਂਜੀ, ਕਾਰਵਾਈ ਇਹਨਾਂ 'ਤੇ ਹੋਣੀ ਚਾਹੀਦੀ। ਸਾਡਾ ਬਾਪੂ ਜਿਹੜਾ ਸਾਨੂੰ ਵਾਪਸ ਜਿਉਂਦਾ ਹੈ, ਸਾਨੂੰ ਵਾਪਸ ਲਿਆ ਕੇ ਦਿੱਤਾ ਜਾਵੇ ਕਿ ਹੋ ਸਕਦਾ ਬਾਪੂ ਦਾ ਨੁਕਸਾਨ ਨਾ ਹੋ ਗਿਆ ਹੋਵੇ। ਬਾਪੂ ਸਾਡੇ ਦੀ 95 ਸਾਲ ਉਮਰ ਹੈ, ਬਾਪੂ ਦੇ ਜੀ ਆਪਣਾ ਠੀਕ ਨਹੀਂ ਰਹਿੰਦਾ ਬਾਪੂ।